ਅੱਜ ਦਾ ਜਿਹੜਾ ਇੱਕ ਮੈਸੇਜ ਬਟਾਲੇ ਲੋਕਾਂ ਵਾਸਤੇ ਵੀ ਜੇ ਬੰਦੇ ਦਾ ਹਾਰਟ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ। ਸੋ ਸਰਬ ਸੁਖ ਹਸਪੀਟਲ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਜਦੋਂ ਮੈਨੂੰ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਵੀ ਜ਼ਰੂਰ ਤੁਹਾਡੇ ਕੋਲ ਪਹੁੰਚਾਂਗਾ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਕਈ ਵਾਰੀ ਸਾਨੂੰ ਇੱਥੋਂ ਰੈਫਰ ਕਰਨਾ ਪੈਂਦਾ ਸੀ, ਅੰਮ੍ਰਿਤਸਰ ਨੂੰ ਲੈ ਜਾਓ। ਅੱਜ ਉਹ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਰਬ ਸੁਖ ਹਸਪੀਟਲ ਦੇ ਵਿੱਚ ਆ ਚੁੱਕੀਆਂ ਨੇ ਔਰ ਅੱਜ ਹੁਣ ਮੈਂ ਜਾ ਕੇ ਉਹ ਵੀ ਮਸ਼ੀਨਾਂ ਦਾ ਜਿਹੜਾ ਦੇਖ ਰਹੇ ਹਾਂ ਆਪਾਂ। ਔਰ ਮੈਨੂੰ ਆਸ ਹੈ ਵੀ ਕਿਉਂਕਿ ਬਟਾਲਾ ਜਿਹੜਾ ਸਾਡਾ ਸਟੈਪ ਬਾਏ ਸਟੈਪ ਜਿਹੜਾ ਤਰੱਕੀ ਦੇ ਰਾਹਾਂ ਵੱਲ ਨੂੰ ਜਾਈ ਜਾ ਰਿਹਾ। ਸੋ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਇਸ ਹਾਰਟ ਦੀ ਕੋਈ ਵੀ ਕਮੀ ਹੈ, ਦਿੱਕਤ ਹੈ, ਉਹਦਾ ਚੈੱਕਅਪ ਜਿਹੜਾ ਸਮੇਂ ਸਿਰ ਕਰਾਉਂਦੇ ਰਹੀਏ, ਕਿਉਂਕਿ ਇਹੋ ਕਈ ਵਾਰੀ ਮੈਂ ਦੇਖਿਆ, ਕਈ ਵਾਰੀ ਸਾਡੇ ਐਸੇ ਕਈ ਲੋਕ ਜਿਨ੍ਹਾਂ ਨੂੰ ਕਦੀ ਸੋਚਿਆ ਨਹੀਂ ਸੀ ਵੀ ਉਹ ਵੀ ਸਾਡੇ ਤੋਂ ਜੁਦਾ ਹੋ ਜਾਣਗੇ, ਉਹ ਹਾਰਟ ਦੀਆਂ ਪ੍ਰੋਬਲਮਾਂ ਕਰਕੇ ਉਹ ਵੀ ਉੱਥੋਂ ਜਿਹੜਾ ਵੀ ਅਟੈਕ ਜਦੋਂ ਹੋਇਆ ਤੇ ਉਹਨਾਂ ਦੀਆਂ ਡੈਥਾਂ ਹੋ ਗਈਆਂ। ਸੋ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣੇ ਚੈੱਕਅਪ ਵੱਲੋਂ ਕੋਈ ਕਮੀ ਨਾ ਛੱਡੀ ਜਾਵੇ।
ਸ਼ੈਰੀ ਕਲਸੀ।
ਤੁਸੀਂ ਵੀ ਕਾਫੀ ਫਿੱਟ ਨਜ਼ਰ ਆਉਂਦੇ ਹੋ, ਇੰਨੇ ਚਿਰ ਤੱਕ ਹਾਰਟ ਵੀ ਹੋਇਆ, ਭੱਜ ਨੱਠ ਵੀ ਹੈਗੀ ਆ। ਲੀਡਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਲੀਡਰਾਂ ਨੂੰ ਜਿਹੜੇ ਤੇ ਚਲੋ ਜਵਾਨ ਨੇ, ਉਹਨਾਂ ਨੂੰ ਤਾਂ ਮੈਂ ਇਹੋ ਕਹੂੰਗਾ ਵੀ ਤਗੜੇ ਹੋ ਕੇ ਇੱਕ ਲੋਕਾਂ 'ਚ ਪੈਗਾਮ ਰੱਖੋ ਤੰਦਰੁਸਤੀ ਦਾ ਔਰ ਲੋਕਾਂ ਨੂੰ ਅਵੇਅਰ ਕਰੀਏ।